ਹਾਂਜੀ, advocate Gurpyar Singh, Punjab and Haryana High Court. Topic ਹੈਗਾ ਵੀ ਜਿਹੜਾ ਪਤਨੀ ਦੇ ਦੁਆਰਾ ਝੂਠੇ ਕੇਸ ਪੈ ਜਾਂਦੇ ਨੇ ਜਾਂ ਪਾਏ ਜਾਂਦੇ ਨੇ ਪੁਲਿਸ ਨੂੰ ਨਾਲ ਮਿਲਾ ਕੇ, ਕਿਉਂਕਿ ਪਤਨੀ ਦਾ ਵੀ ਤਾਂ ਇੱਦਾਂ ਅਧਿਕਾਰ ਨਹੀਂ ਹੁੰਦਾ ਵੀ ਉਹ ਇਕੱਲੀ ਉਹ ਕੇਸ ਸੁੱਟੀ ਜਾਵੇ। ਮੇਨਲੀ ਜਿਹੜੇ ਹੁੰਦੇ ਨੇ ਫਾਲਸ ਕੇਸਸ ਜਿਹੜੇ ਹੈਗੇ ਨੇ, ਪੁਲਿਸ ਦੇ ਦੁਆਰਾ ਹੀ ਨਿਯੁਕਤ ਕੀਤੇ ਜਾਂਦੇ ਨੇ। ਹੁਣ ਹਸਬੈਂਡ ਕੀ ਕਰਦਾ ਹੈ? ਵਾਈਫ ਪਾ ਦਿੰਦੀ ਹੈ 125 CrPC ਦਾ, ਡੋਮੈਸਟਿਕ ਵਾਇਲੈਂਸ ਦਾ ਤੇ ਇੱਕ FIR ਜਿਹੜੀ ਹੈਗੀ ਹੈ ਫਾਲਸ FIR, ਤੇ ਤਿੰਨੋਂ ਜਿਹੜੇ ਕੇਸ ਹੁੰਦੇ ਨੇ, ਜਦੋਂ FIR false ਹੈ ਤਾਂ ਜਿਹੜੇ ਮੇਨਟੇਨੈਂਸ, ਡੋਮੈਸਟਿਕ ਵਾਇਲੈਂਸ ਕੇਸ ਜਾਂ ਹੋਰ ਵਾਈਫ ਦੇ ਦੁਆਰਾ ਪਾਏ ਜਾਂਦੇ ਨੇ, ਉਹ ਵੀ ਜਿਹੜੇ ਹੁੰਦੇ ਨੇ ਫੇਕ ਹੀ ਹੁੰਦੇ ਨੇ ਤੇ ਕੋਰਟ ਨੂੰ ਵੀ ਗੁੰਮਰਾਹ ਕੀਤਾ ਜਾਂਦਾ ਹੁੰਦਾ ਆਪਣੀ ਸਟੇਟਮੈਂਟਾਂ ਦੇ ਨਾਲ। ਤੇ ਦੂਜੀ ਗੱਲ, ਕਈ ਵਾਰ ਕੋਰਟ ਵੀ ਕਈ ਵਾਰ ਕੀ ਕਰਦੀ ਹੁੰਦੀ ਹੈ, ਵਿਦਆਊਟ ਕੋਈ ਐਨੀ ਐਵੀਡੈਂਸ ਕੇਸ ਚੱਲੀ ਜਾਂਦਾ ਉੱਥੇ, ਉਹ ਹੁੰਦਾ ਵੀ ਹਸਬੈਂਡ ਨੂੰ ਹਰਾਸ ਕੀਤਾ। ਤੇ ਮੈਂ ਇਹ ਗੱਲ ਕਹੂੰਗਾ ਸਾਰੇ ਪਤੀਆਂ ਦੇ ਲਈ ਜੋ ਇਹਨਾਂ ਚੀਜ਼ਾਂ ਦੇ ਵਿੱਚ ਫਸੇ ਹੋਏ ਨੇ, ਉਹ ਜਿਹੜੇ ਪਤਨੀ ਦੇ ਦੁਆਰਾ ਜਿਹੜੇ ਕੇਸ ਨੇ ਲੰਬੇ ਚਲੇ ਜਾਂਦੇ ਨੇ, 5 ਸਾਲ 10 ਸਾਲ ਚੱਲੀ ਜਾਂਦੇ ਨੇ, ਉਹਨਾਂ ਕੇਸਾਂ ਦੇ ਵਿੱਚ ਨਾ ਫਸਦੇ ਹੋਏ, ਡਿਫੈਂਸ ਤਾਂ ਤੁਸੀਂ ਲਓਗੇ ਹੀ ਲਓਗੇ, 498 ਦੇ ਵਿੱਚ ਡਿਫੈਂਸ ਲੈਂਦੇ ਫਿਰਦੇ ਆ, 125 ਦੇ ਵਿੱਚ ਲੈ ਰਹੇ ਹੋ ਡਿਫੈਂਸ ਤੇ ਡੋਮੈਸਟਿਕ ਵਾਇਲੈਂਸ ਦੇ ਡਿਫੈਂਸ ਕੇਸ ਲੜ ਰਹੇ ਹੋ ਵੀ ਭਾਈ ਚਲੋ ਕੋਈ ਨਾ ਕੋਈ ਜਾ ਕੇ ਸੋਲੂਸ਼ਨ ਨਿਕਲੂਗਾ। ਨਹੀਂ, ਇਹਦਾ ਮੇਨ ਸੋਲੂਸ਼ਨ ਇਹ ਹੈ ਵੀ ਜੇ ਤੁਹਾਡੇ ਖਿਲਾਫ ਉਹਨੇ ਫਰਾਡ ਕੇਸਸ ਪਤਨੀ ਨੇ ਕੀਤੇ ਹੋਏ ਨੇ ਤਾਂ ਉਹਨਾਂ ਦੇ ਵਿੱਚੋਂ ਐਵੀਡੈਂਸ ਕਲੈਕਟ ਕਰੋ ਵੀ ਤੁਹਾਡੇ ਉਹਨਾਂ ਦੇ ਵਿੱਚੋਂ ਵਾਈਫ ਦੇ ਉੱਪਰ ਤੇ ਵਾਈਫ ਦੀ ਫੈਮਿਲੀ ਉੱਪਰ ਕਿਹੜਾ ਕੇਸ ਬਣਦਾ, ਉਹਦੇ ਵਿੱਚ ਡੈਫਾਮੇਸ਼ਨ ਦਾ ਬਣ ਰਿਹਾ ਹੈ ਜਾਂ ਕੋਈ ਕ੍ਰਿਮੀਨਲ ਕੰਸਪੀਰੇਸੀ ਦਾ ਬਣ ਰਿਹਾ ਹੈ ਜਾਂ ਕੋਈ ਹੋਰ ਕੋਈ ਚੀਜ਼ ਉਹਦੇ ਵਿੱਚੋਂ ਨਿਕਲ ਕੇ ਆ ਰਹੀ ਹੈ ਉਹਦੇ ਫੈਕਟਸ ਦੇ ਵਿੱਚੋਂ ਵੀ ਜੋ ਤੁਹਾਡੇ ਖਿਲਾਫ ਉਹ ਫਾਲਸਲੀ ਵਰਤੀ ਜਾਂਦੀ ਹੈ ਐਂਡ ਪਤੀਆਂ ਦੇ ਲਵੇ ਉਹ ਐਵੀਡੈਂਸ ਹੈਗੇ ਨੇ, ਤਾਂ ਇਹਨਾਂ ਦੇ ਉੱਪਰ ਜਿਹੜੇ ਹੈਗੇ ਨੇ ਕਾਊਂਟਰ ਕੇਸ ਫਾਈਲ ਕੀਤਾ ਜਾਵੇ ਤਾਂ ਕਿ ਜਿਹੜੀ ਇਹ ਕਤਾਰ ਲੰਬੀ ਚੱਲਦੀ ਹੈ ਫਾਲਸ ਕੇਸਸ ਦੀ ਵਾਈਫ ਪਤਨੀ ਦੇ ਵੱਲੋਂ, ਉਹ ਕਿਤੇ ਨਾ ਕਿਤੇ ਜਾ ਕੇ ਰੁਕ ਸਕੇ ਤੇ ਉਹਨੂੰ ਵੀ ਪ੍ਰੈਸ਼ਰ ਪਵੇ ਵੀ ਭਾਈ ਜੇ ਮੈਂ ਫੇਕ ਕੇਸ ਚਲਾ ਸਕਦੀ ਹਾਂ ਤਾਂ ਜਿਹੜਾ ਹਸਬੈਂਡ ਹੈ ਉਹ ਜਿਹੜੀ ਅਸਲੀ ਗੱਲਾਂ ਨੇ ਜੋ ਮੈਂ ਉਹਦੇ ਖਿਲਾਫ ਝੂਠ ਬੋਲਿਆ ਤਾਂ ਉਹ ਵੀ ਮੇਰੇ ਉੱਪਰ ਭਾਰੀ ਪੈਣਗੀਆਂ ਪੈਣਗੀਆਂ। ਸੋ ਇਸ ਲਈ ਜਿਹੜੇ ਪਤੀ ਡਿਫੈਂਸ ਲੈ ਕੇ ਚੱਲਦੇ ਨੇ ਵੀ ਅਸੀਂ ਕੇਸ ਲੜੀ ਜਾਵਾਂਗੇ ਤੇ ਸਾਡੇ ਖਿਲਾਫ ਜੋ ਝੂਠ ਬੋਲ ਰਿਹਾ ਉਹਨੂੰ ਬੋਲੀ ਜਾਣ ਦਿਓ, ਇਹ ਵਹਿਮ ਦੇ ਵਿੱਚ ਨਾ ਰਹੋ। ਜਿਹੜੇ ਆਪਦੇ ਹਥਿਆਰ ਨੇ, ਤੁਹਾਡੇ ਖਿਲਾਫ ਕੋਈ ਝੂਠ ਫਰਾਡ ਵਰ ਕੇ ਪੁਲਿਸ ਵੀ ਜੇ ਰਲਵੀਂ ਮਿਲਵੀਂ ਕੰਮ ਕਰਦੀ ਹੈ ਤਾਂ ਪੁਲਿਸ ਦੇ ਉੱਪਰ ਵੀ ਐਕਸ਼ਨ ਲਵੋ, ਕਿਉਂਕਿ ਇਨਵੈਸਟੀਗੇਸ਼ਨ ਆਫੀਸਰ ਹੀ ਇੱਦਾਂ ਦਾ ਬੰਦਾ ਹੁੰਦਾ ਜਿਹਨੂੰ ਪਤਾ ਹੁੰਦਾ ਸਾਰੀ ਸੱਚਾਈ ਦਾ ਵੀ ਇਹ ਫਾਲਸ ਕੇਸ ਹੈ ਕਿ ਇਹ ਸਹੀ ਕੇਸ ਹੈ, ਤਾਂ ਉਹਦੇ ਖਿਲਾਫ ਵੀ ਤੇ ਪਤਨੀ ਦੇ ਖਿਲਾਫ ਵੀ ਜਿਹੜਾ ਹੈਗਾ ਇਹ ਆਪਦੀਆਂ ਜਿਹੜੀਆਂ ਕ੍ਰਿਮੀਨਲ ਪ੍ਰੋਸੀਡਿੰਗਸ ਨੇ ਨਿਕਲਣ ਦੇ ਲਈ ਉਹ ਤੁਸੀਂ ਜ਼ਰੂਰ ਵਰਤੋ। Thank you.